ਗੁਰਮੁਖੋ, ਇਹ ਤਾਂ ਬੜਾ ਸੀ ਅਜੀਬ ਬਾਤ। ਕਿੰਨਾ ਕਰਨਾ, ਕੋਈ ਗਿਣਤੀ ਹੈ? ਸ਼ਰਧਾ ਪ੍ਰੇਮ ਹੈ। ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਸ਼ਰਧਾ ਪ੍ਰੇਮ ਹੈ। ਬਾਣੀ ਐਵੇਂ ਤੋਤੇ ਵਾਂਗੂ ਰੱਟ ਕੇ ਤੇ ਭਾਵੇਂ ਸਾਰਾ ਪੰਜਾਂ ਬਾਣੀ ਦਾ ਪਾਠ ਕਰ ਲਓ, ਸੁਖਮਨੀ ਸਾਹਿਬ ਪਾਠ ਕਰ ਲਓ, ਪੱਲੇ ਕੁਛ ਨਾ ਪਿਆ, ਉਹ ਤਾਂ ਤੋਤੇ ਵਾਂਗੂ ਰੱਟ ਲਈ। ਤੇ ਜੇ ਤੁਸੀਂ ਬਾਣੀ ਦਾ ਪ੍ਰੇਮ ਨਾਲ ਪੜ੍ਹੋ, ਜਿੰਨੀ ਪ੍ਰੇਮ ਨਾਲ ਕਰਦੇ ਬਾਣੀ ਜਦੋਂ ਪੜ੍ਹਦੇ ਹੋ, ਤੇ ਤੁਸੀਂ ਇਹ ਕਹੋ ਕਿ ਮੇਰੇ ਗੁਰੂ ਦੀ ਬਾਣੀ ਹੈ, ਗੁਰੂ ਦੀ ਇਹ ਬਾਰਾ ਜੋ ਉਚਾਰ ਰਹੇ ਨੇ, ਤੁਹਾਡਾ ਧਿਆਨ ਉਹਨਾਂ ਵੱਲ ਜਾਣਾ ਚਾਹੀਦਾ ਵੀ ਗੁਰੂ ਸਾਹਿਬ ਦਾ ਬਚਨ ਨੇ, ਮੈਂ ਬਚਨਾਂ ਨੂੰ ਆਪਣੇ ਹਿਰਦੇ 'ਚ ਵਸਾਵਾਂ। ਗੁਰਮੁਖੋ, ਇਹ ਤੁਹਾਡਾ ਸ਼ਰਧਾ ਪ੍ਰੇਮ ਹੈ। ਹੁਣ ਇਹ ਸ਼ਰਧਾ ਪ੍ਰੇਮ ਲਈ ਕੋਈ ਮੈਂ ਗਿਣਤੀ ਨਹੀਂ ਕਰ ਸਕਦਾ ਵੀ ਕਿੰਨੀ ਬਾਣੀ ਪੜ੍ਹਨੀ ਚਾਹੀਦੀ, ਕਿੰਨੀ ਨਹੀਂ ਪੜ੍ਹਨੀ ਚਾਹੀਦੀ। ਕਈ ਤਾਂ ਵਿਚਾਰੇ ਮੈਂ ਕਹਿੰਦਾ ਮੂਲ ਮੰਤਰ ਤੇ ਹੀ ਕਰਦੇ ਨੇ, ਮੇਰੇ ਅੰਦਰ ਪ੍ਰੇਮ ਵਸ ਗਿਆ। ਕਈ ਸਾਰਾ ਜਪਜੀ ਸਾਹਿਬ ਪੜ੍ਹਦੇ, ਕਈ ਪੰਜਾਂ ਬਾਣੀ ਦਾ ਪਾਠ ਕਰਦੇ ਨੇ। ਬੜੇ ਬੜੇ ਮਹਾਂਪੁਰਸ਼ ਜਿਹੜੇ ਨੇ ਉਹ ਤੇ ਬੜੇ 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 ਜਪਜੀ ਸਾਹਿਬ ਦੇ ਪਾਠ ਕਰਦੇ ਰਹੇ ਨੇ। ਇਹ ਤੁਹਾਡੀ ਆਪਣੀ ਹੈ, ਕਿੰਨਾ ਜਾਂ ਨਹੀਂ ਕਰਨਾ, ਇਹ ਸਾਡੀ ਤੁਹਾਡੀ ਆਪਣੀ ਸਮਝ ਤੇ ਹੋਏ ਤੇ ਆ, ਤੁਹਾਡੇ ਪ੍ਰੇਮ ਦੇ ਵਿੱਚ ਆ। ਗੁਰੂ ਸਾਹਿਬ ਤੇ ਗੁਰੂ ਸਾਹਿਬ ਨੇ ਖੁਸ਼ ਹੋਣਾ ਕਿ ਤੁਹਾਡਾ ਬਾਂਦਰ ਮਨ ਜਿਹੜਾ ਕਿਸ ਤਰ੍ਹਾਂ ਲੱਗਾ ਆ ਬਾਣੀ 'ਚ, ਇਹ ਤਾਂ ਨਹੀਂ ਭਟਕਦਾ ਪਿਆ। ਇਹ ਬਾਂਦਰ ਮਨ ਕੋਈ ਦੇਵਤਾ ਬਣ ਜਾਏ, ਬਾਣੀ 'ਚ ਰਲ ਲੱਗ ਕੇ ਤੇ ਦੇਵਤਾ ਬਣ ਜਾਏ। ਅਸਲੀ ਪ੍ਰੇਮ ਦੀ ਖੇਡ ਆ, ਗਿਣਤੀ ਦੀ ਖੇਡ ਨਹੀਂ, ਪ੍ਰੇਮ ਦੀ ਖੇਡ ਹੈ। ਪ੍ਰੇਮ ਨਾਲ ਪੜ੍ਹਨ ਨਾਲ ਤੇ ਉਹ ਮਹਾਰਾਜ ਖੁਸ਼ ਹੁੰਦੀ ਹੈ। ਕਿੰਨਾ ਟਾਈਮ ਲੈਣਾ, ਕਿੰਨਾ ਨਾ ਲੈਣਾ, ਉਹ ਜਿਉਂ ਜਿਉਂ ਉਹਦਾ ਪ੍ਰੇਮ ਵਧੇਗਾ ਗੁਰੂ ਨਾਨਕ ਨਾਲ, ਜਿਉਂ ਜਿਉਂ ਪਰਮਾਤਮਾ ਨਾਲ ਪ੍ਰੇਮ ਵਧੇਗਾ, ਗੁਰੂ ਗੋਬਿੰਦ ਸਿੰਘ ਪ੍ਰੇਮ ਵਧੇਗਾ, ਤਿਉਂ ਤਿਉਂ ਉਹ ਜ਼ਿਆਦਾ ਪਾਠ ਕਰੇਗਾ, ਕਿਉਂਕਿ ਉਹਨੂੰ ਸਵਾਦ ਆ ਰਿਹਾ, ਆਨੰਦ ਆ ਰਿਹਾ ਤਿਉਂ ਤਿਉਂ। ਤੇ ਜੇ ਤੋਤੇ ਵਾਂਗੂ ਰਟੀ ਜਾਓ, ਅੱਜ ਐਨੀ ਕਰ ਲਿਆ, ਅੰਦਰ ਕੁਛ ਨਹੀਂ ਪਿਆ, ਤੇ ਉਹਦੇ ਨਾਲ ਤਾਂ ਬਈ ਤੋਤਾ ਇਹ ਪ੍ਰੇਮ ਨਾ ਕਰੋ, ਬੇਸ਼ੱਕ ਇੱਕ ਇੱਕ ਪਾਠ ਕਰ ਲਓ, ਪ੍ਰੇਮ ਨਾ ਕਰੋ। ਮਹਾਰਾਜ ਨੇ ਜਗ੍ਹਾ ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤਾਂ ਪ੍ਰੇਮ ਦਾ ਵਿਸ਼ਾ ਹੈ, ਗਿਣਤੀ ਦਾ ਵਿਸ਼ਾ ਨਹੀਂ ਹੈ। ਪ੍ਰੇਮ ਦਾ ਤਾਂ ਮੈਂ ਤਾਂ ਪੜ੍ਹਾਂ ਬਿਯੋਂਡ ਈਗੋ। ਤੋ ਇਸ ਕਰਕੇ ਪਾਠ ਤੇ ਜਾਏ ਪ੍ਰੇਮ ਨਾ ਕਰੋ, ਜਿੰਨਾ ਕਰ ਸਕਦੇ ਕਰੋ। ਘੱਟੋ ਘੱਟ ਜਿਹੜਾ ਹੈ ਅੰਮ੍ਰਿਤਧਾਰੀ ਨੂੰ ਪੰਜਾਂ ਬਾਣੀ ਦਾ ਪਾਠ ਕਰਨਾ ਚਾਹੀਦਾ, ਸ਼ਾਮ ਨੂੰ ਰਹਿਰਾਸ ਕਰਨਾ ਚਾਹੀਦਾ। ਹਾਂਜੀ ਹੈ। ਬਾਕੀ ਜਿਹਨੂੰ ਟਾਈਮ ਲੱਗੇ ਉਹ ਸੁਖਮਨੀ ਸਾਹਿਬ ਦੇ ਪਾਠ ਵੀ ਕਰੇ, ਹੋਰ ਟਾਈਮ ਲੱਗੇ ਗੁਰੂ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰ ਦੇ, ਕੋਈ ਹੱਦ ਤੇ ਹੈ ਨਹੀਂ। ਇਹ ਤੁਹਾਡੇ ਕੋਲ ਦੇਖਿਆ, ਤੁਹਾਡੇ ਕੋਲ ਸਮਾਂ ਕਿੰਨਾ ਹੈ ਤੇ ਕਿੰਨਾ ਤੁਸੀਂ ਦੇ ਸਕਦੇ ਹੋ। ਘੱਟੋ ਘੱਟ ਜਿਹੜਾ ਨਿਤਨੇਮ ਤੇ ਕਰਨਾ ਚਾਹੀਦਾ ਸਾਰਿਆਂ ਨੂੰ। ਨਿਤਨੇਮ ਸਿੱਖ ਦੀ ਦੌਲਤ ਹੈ, ਸਿੱਖ ਦੀ ਜਾਇਦਾਦ ਹੈ। ਨਿਤਨੇਮ ਕਿੰਨਾ ਬਿਮਾਰ ਹੋਏ, ਜੋ ਮਰਜ਼ੀ ਹੋਏ, ਨਿਤਨੇਮ ਨਹੀਂ ਛੱਡਣਾ। ਬਾਕੀ ਫਿਰ ਅੱਗੋਂ ਪ੍ਰੇਮ ਦੀ ਤੁਹਾਡੀ ਖੇਡ ਹੈ।
ਨਿਤਨੇਮ ਦੀ ਬਾਣੀ ਸਾਨੂੰ ਜ਼ਰੂਰ ਪੜ੍ਹਨੀ ਚਾਹੀਦੀ। ਇਹ ਸਾਰਾ ਸਿੱਖ ਦਾ ਜੋ ਦੱਸਿਆ ਸਾਨੂੰ ਮਹਾਂਪੁਰਸ਼ਾਂ ਕੋਲ ਸਿੱਖਿਆ, ਦੂਸਰਿਆਂ ਕੋਲ ਦੱਸਿਆ ਗਿਆ, ਉਹ ਹੈ।